ਕਿੰਨਾ ਆਇਆ ਤੇ ਪੰਜ ਛੇ ਕਰੋੜ ਕਿਹਦੇ ਖਾਤੇ 'ਚ ਪਿਆ? ਪਾਣੀ ਨੁਕਸਾਨ ਕਰਦਾ, ਫਾਇਦਾ ਨਹੀਂ ਕਰਦਾ। ਫਿਰ ਇਹ ਪੈਸੇ ਕਾਹਦੇ ਲਈ ਲਾਏ ਸਰਕਾਰ ਨੇ? ਇਹ ਬਣਿਆ ਫਸਟ ਕਲਾਸ ਹੈ, ਸਰਕਾਰ ਦੇ ਇਹਦੇ ਤੇ ਪੈਸੇ ਲੱਗੇ ਆ, ਕੋਈ ਇਹਦੀ ਮੇਨਟੇਨੈਂਸ ਨਹੀਂ। ਇਸ ਜੁਰਮ ਦੇ ਵਿੱਚ ਕੀ ਨਾਮ ਹੈ? ਜੁਗਲ ਕਿਸ਼ੋਰ। ਜੁਗਲ ਕਿਸ਼ੋਰ ਜੀ, ਮੈਂ ਤੁਹਾਨੂੰ ਸਸਪੈਂਡ ਕਰ ਰਿਹਾ।
ਅਹੁਦਾ ਸੰਭਾਲਣ ਤੋਂ ਬਾਅਦ ਸਥਾਨਕ ਸਰਕਾਰਾਂ ਬਾਰੇ ਮੰਤਰੀ ਨਵਜੋਤ ਸਿੰਘ ਸਿੱਧੂ ਪੂਰੀ ਐਕਸ਼ਨ ਵਿੱਚ ਨੇ। ਸਿੱਧੂ ਨੇ ਅੱਜ ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਵਿੱਚ ਵੱਖ-ਵੱਖ ਪ੍ਰੋਜੈਕਟਾਂ ਦਾ ਜਾਇਜ਼ਾ ਲਿਆ ਤੇ ਅਫਸਰਾਂ ਦੀ ਕਲਾਸ ਲਗਾਈ। ਸਭ ਤੋਂ ਪਹਿਲਾਂ ਸਿੱਧੂ ਪਹੁੰਚੇ ਅੰਮ੍ਰਿਤਸਰ, ਜਿੱਥੇ ਉਹਨਾਂ ਛੇ ਸੌ ਕਰੋੜ ਦੀ ਲਾਗਤ ਨਾਲ ਬਣਨ ਵਾਲੇ ਜੀਕਾ ਪ੍ਰੋਜੈਕਟ ਦਾ ਜਾਇਜ਼ਾ ਲਿਆ। ਪੰਜ ਸਾਲ ਪਹਿਲਾਂ ਹੋਏ ਇਸ ਪ੍ਰੋਜੈਕਟ ਦਾ ਅਜੇ ਤੱਕ ਮਹਿਜ਼ ਸੱਤਰ ਤੋਂ ਅੱਸੀ ਫੀਸਦ ਕੰਮ ਹੀ ਮੁਕੰਮਲ ਹੋਇਆ ਏ ਤੇ ਹੁਣ ਤਾਂ ਇਹ ਕੰਮ ਕਰਨ ਵਾਲੀ ਕੰਪਨੀ ਵੀ ਰਫੂ ਚੱਕਰ ਹੋ ਚੁੱਕੀ ਹੈ। ਸਿੱਧੂ ਸਾਹਿਬ ਨੇ ਸਵਾਲ ਚੀਫ ਇੰਜੀਨੀਅਰ ਨੂੰ ਕੀਤਾ ਤਾਂ ਅਫਸਰਾਂ ਦੇ ਕੋਲ ਇਸ ਦਾ ਕੋਈ ਜਵਾਬ ਨਹੀਂ ਸੀ।
ਸਰਕਾਰੀ ਪੈਸਿਆਂ ਦਾ ਬਲੇਟੈਂਟ ਮਿਸਯੂਜ਼ ਹੋਇਆ। ਸਰਕਾਰੀ ਪੈਸਿਆਂ ਦੀ ਕਿਸੇ ਨੇ ਕੋਈ ਜਵਾਬਦੇਹੀ ਨਹੀਂ ਰੱਖੀ। ਅਫਸਰ ਸਾਹਿਬਾਨਾਂ ਨੇ ਕੋਈ ਕਮੇਟੀਆਂ ਨਹੀਂ ਬਣਾਈਆਂ, ਅਫਸਰ ਸਾਹਿਬਾਨਾਂ ਨੇ ਕੋਈ ਮੋਨੀਟਰਿੰਗ ਨਹੀਂ ਕੀਤੀ। ਆਹ ਦੇਖੋ ਹੁਣ ਬੋਰਡ ਇਹ ਜਿਹੜੇ ਸਾਡੀ ਹਦਾਇਤ ਦੇ ਉੱਤੇ ਲੱਗੇ ਆ, ਇਹ ਹਰ ਥਾਂ ਦੇ ਉੱਤੇ ਹਰੇਕ ਨਵਾਂ ਪ੍ਰੋਜੈਕਟ ਜਿਹੜਾ ਸ਼ੁਰੂ ਹੋਊਗਾ ਇਹ ਬੋਰਡ ਲੱਗੇ ਹੋਣਗੇ। ਜੇ ਇਹ ਬੋਰਡ ਲੱਗੇ ਹੁੰਦੇ, ਕਿਸੇ ਠੇਕੇਦਾਰ ਦਾ ਨਾਂ ਹੁੰਦਾ, ਮਤਲਬ ਤੁਸੀਂ ਸੌ ਸੌ ਕਰੋੜ ਰੁਪਈਆ, ਪੰਜਾਹ ਪੰਜਾਹ ਕਰੋੜ ਰੁਪਈਆ ਅਫਸਰਾਂ ਨੂੰ ਦੇਤਾ ਤੇ ਤੁਹਾਨੂੰ ਇਹ ਨਹੀਂ ਪਤਾ ਬਈ ਉਹ ਕਿਹੜੀ ਕੰਪਨੀ ਸੀ, ਕਦੋਂ ਪੈਸੇ ਖਾ ਰਹੀ ਸੀ ਔਰ ਕਦੋਂ ਭੱਜ ਗਈ। ਮਤਲਬ ਕਿਸੇ ਸਵਾਲ ਦਾ ਜਵਾਬ ਦੇ ਸਕੇ ਚੀਫ ਇੰਜੀਨੀਅਰ ਸਾਹਿਬ? ਅਬ ਇਹਨਾਂ ਨੂੰ ਪੁੱਛੋ, ਤੁਸੀਂ ਪੁੱਛੋ ਇਹਨਾਂ ਨੂੰ ਕਿ ਭਾਈ ਸਰਕਾਰੀ ਪੈਸੇ ਸੀ, ਪੰਜਾਹ ਪੰਜਾਹ ਕਰੋੜ ਰੁਪਈਆ ਤੁਸੀਂ ਅਲਾਟ ਕੀਤਾ, ਸੌ ਸੌ ਕਰੋੜ ਰੁਪਈਆ, ਛੇ ਸੌ ਕਰੋੜ ਰੁਪਈਏ ਦਾ ਪ੍ਰੋਜੈਕਟ ਸੀ ਤੇ ਕੰਪਨੀਆਂ ਭੱਜ ਗਈਆਂ, ਇੱਥੇ ਧਰਤੀ ਦੇ ਉੱਤੇ ਕੁਝ ਹੈ ਨਹੀਂ, ਛੋਟੇ ਛੋਟੇ ਖੱਡੇ ਪੱਟ ਕੇ ਉਹ ਗਏ। ਜਾਪਾਨੀਆਂ ਦਾ ਪ੍ਰੋਜੈਕਟ ਸੀ।
ਲੱਗਦਾ ਕੰਪਨੀਆਂ ਸਾਰੀਆਂ ਫਰਜ਼ੀ ਸੀ।
ਫਿਰ ਇਹ ਤੇ ਹੁਣ ਇਹ ਦੱਸਣਗੇ, ਮੈਂ ਤੇ ਸਾਰੀ ਇਨਕੁਆਇਰੀ ਮਾਰਕ ਕਰੂੰਗਾ ਔਰ ਜਿਹੜੇ ਜਿਹੜੇ ਅਫਸਰਾਂ ਨੇ ਜਿਹੜੇ ਜਿਹੜੇ ਅਫਸਰਾਂ ਨੇ ਇਹ ਕੀਤਾ ਉਹਨਾਂ ਤੇ ਸਾਰਿਆਂ ਤੇ ਕਾਰਵਾਈ ਹੋਊਗੀ।
ਅੰਮ੍ਰਿਤਸਰ ਤੋਂ ਬਾਅਦ ਵਾਰੀ ਸੀ ਡੇਰਾ ਬਾਬਾ ਨਾਨਕ ਵਿੱਚ ਕਰੋੜਾਂ ਦੀ ਲਾਗਤ ਨਾਲ ਬਣਾਏ ਗਏ ਸੀਵਰੇਜ ਟ੍ਰੀਟਮੈਂਟ ਪਲਾਂਟ ਦੀ। ਇਹ ਪਲਾਂਟ ਰਿਪੇਅਰ ਨਾ ਹੋਣ ਕਾਰਨ ਲੰਮੇ ਸਮੇਂ ਤੋਂ ਬੰਦ ਪਿਆ ਏ। ਅਫਸਰਾਂ ਨੂੰ ਇਸ ਦੇ ਨਾ ਚੱਲਣ ਬਾਰੇ ਪੁੱਛਿਆ ਗਿਆ ਤਾਂ ਕਈ ਜਵਾਬ ਮਿਲੇ, ਜਿਨ੍ਹਾਂ ਤੋਂ ਮੰਤਰੀ ਸਾਹਿਬ ਬਿਲਕੁਲ ਵੀ ਸੰਤੁਸ਼ਟ ਨਹੀਂ ਸੀ।
ਹੁੰਦਾ ਇਹ ਹੈ ਕਿ ਅਫਸਰ ਅੰਦਰੋਂ ਹੀ ਅੰਦਰੋਂ ਕੁਝ ਕਰ ਜਾਂਦੇ ਆ, ਫਿਰ ਪੋਲੀਟੀਸ਼ੀਅਨ ਦੇ ਕਨੇਡੀ ਬੰਦੂਕ ਚਲਾ ਦਿੰਦੇ। ਇਸ ਕਰਕੇ ਨਾ ਸੰਤਰੀ ਨਾ ਮੰਤਰੀ, ਕੋਈ ਇਹੋ ਜਿਹਾ ਛੱਡਣਾ ਨਹੀਂ ਜਿਹੜਾ ਜਵਾਬਦੇਹੀ ਨਾ ਹੋਵੇ ਲੋਕਾਂ ਦਾ। ਅਸੀਂ ਵਿਜੀਲੈਂਸ ਇਨਕੁਆਇਰੀ ਮਾਰਕ ਕਰ ਦਿੱਤੀ ਹੈ, ਉੱਥੇ ਸਾਰੇ ਅਫਸਰਾਂ ਦਾ ਨਾਮ ਪੁੱਛਿਆ, ਅੱਸੀ ਬਿਲਡਿੰਗਾਂ ਇਲੀਗਲ ਬਣੀਆਂ ਨੇ। ਇਹ ਪੁੱਛਿਆ ਵੀ ਅਫਸਰਾਂ ਦੇ ਨਾਮ ਦੱਸੋ ਕਿਹਨੇ ਪਾਸ ਕੀਤੀਆਂ। ਕੋਈ ਬਿਲਡਿੰਗ ਐ ਥੋੜਾ ਨਾ ਖੜੀ ਕਰ ਦੂ ਜੇ ਅਫਸਰ ਉਹਨੂੰ ਉਹ ਨਹੀਂ ਕਹੂਗਾ ਵੀ ਭਾਈ ਬਣਾ ਲੈ।
ਸਰਕਾਰ ਦੀ ਟੈਕਸ ਦੀ ਰਿਕਵਰੀ ਹੈ ਹੀ ਨਹੀਂ। ਬਿਜਲੀ ਦੇ ਬਿੱਲ ਨੇ, ਪ੍ਰਾਪਰਟੀ ਟੈਕਸ ਦੇ ਬਿੱਲ ਨੇ, ਇੰਸਪੈਕਟਰ ਜਾਂਦਾ ਆ ਜੀ ਪੰਜਾਹ ਹਜ਼ਾਰ ਟੈਕਸ ਦਿਓ, ਅਗਲਾ ਕਹਿੰਦਾ ਯਾਰ ਛੱਡ, ਪੰਜ ਹਜ਼ਾਰ ਇੰਸਪੈਕਟਰ ਨੂੰ ਦਿੰਦੇ ਆ, ਟੈਕਸ ਵੀ ਉੱਥੇ ਹੀ ਖੜਾ ਤੇ ਇੰਸਪੈਕਟਰ ਜੇਬ ਗਰਮ ਕਰਕੇ ਆਓ ਗਿਆ।
ਨਵਜੋਤ ਸਿੰਘ ਸਿੱਧੂ ਦੀ ਕਲਾਸ ਤੋਂ ਬਾਅਦ ਅਫਸਰਾਂ ਦੇ ਕੰਨ ਖੜੇ ਹੋ ਗਏ ਸੀ। ਸਿੱਧੂ ਸਾਹਿਬ ਨੇ ਮੌਕੇ ਤੇ ਕਾਰਵਾਈ ਵੀ ਕੀਤੀ। ਐਸਡੀਓ ਅਤੇ ਚੀਫ ਇੰਜੀਨੀਅਰ ਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਉਹਨਾਂ ਨੇ ਕਈ ਪ੍ਰੋਜੈਕਟਾਂ ਦੀ ਜਾਂਚ ਦੇ ਹੁਕਮ ਵੀ ਜਾਰੀ ਕੀਤੇ ਨੇ।